ਪਾਣੀ ਦਾ ਜਿਸਮ ਜਿਹੜਾ ਹੈਗਾ ਹੈ, ਤੁਸੀਂ ਟਾਈਟਲ ਦਿੱਤਾ ਹੈ, ਇਹ ਇਹਦੇ ਪਿੱਛੇ ਕੀ ਕਾਰਨ ਸੀਗਾ, ਕੀ ਪ੍ਰੇਰਨਾ ਇਹਦੇ ਵਿੱਚ?
ਤੇ ਔਰਤ ਨੂੰ ਇੱਕ ਫਿਜ਼ੀਕਲ ਬਾਡੀ ਦੇ ਤੌਰ ਤੇ ਸਮਝਿਆ ਜਾਂਦਾ ਹੈ। ਉਸ ਮਿੱਥ ਨੂੰ ਮੈਂ, ਉਸ ਸੋਚ ਨੂੰ ਜਾਂ ਉਸ ਸਟੀਰੀਓਟਾਈਪ ਨੂੰ ਮੈਂ ਡਿਸਮੈਂਟਲ ਕੀਤਾ ਇਹਦੇ ਵਿੱਚ। ਔਰਤ ਇੱਕ ਕਿਸਮ ਦੀ ਨੇਚਰ ਦਾ ਇੱਕ ਦੂਸਰਾ ਰੂਪ ਹੈ, ਜੋ ਜੇ ਉਸ ਨੂੰ ਸਮਝਣਾ ਤੇ ਤੁਸੀਂ ਤੁਹਾਡੀ ਜਿਹੜੀ ਦ੍ਰਿਸ਼ਟੀ ਆ, ਤੁਹਾਡੀ ਸੋਚ ਆ, ਕਾਇਨਾਤ ਜਿੱਡੀ ਜਿਹੜੀ ਹੈਗੀ ਆ ਵਿਸ਼ਾਲ ਤੇ ਸੂਖਮ ਹੋਣੀ ਚਾਹੀਦੀ ਹੈ। ਔਰਤ ਦੇ ਹੱਕਾਂ 'ਚ ਇਸ ਕਰਕੇ ਨਹੀਂ ਤੁਸੀਂ ਖੜਨਾ ਜਾਂ ਲੜਨਾ ਕਿ ਉਹ ਔਰਤ ਦੇ ਹੱਕ ਨੇ, ਇਹ ਤੁਸੀਂ ਆਪਣੀ ਭਲਾਈ ਵਾਸਤੇ ਵੀ ਕਰਨਾ ਹੈ ਕਿ ਤੁਹਾਨੂੰ ਅੱਛੀ ਬੀਵੀ, ਅੱਛੀ ਬੇਟੀ, ਅੱਛੀ ਮਾਂ, ਭੈਣ ਤਾਂ ਹੀ ਮਿਲੂਗੀ ਜੇ ਤੁਸੀਂ ਕੋਈ ਪੜ੍ਹੀਆਂ ਲਿਖੀਆਂ, ਬਰਾਬਰੀ ਕਰਨ ਵਾਲੀਆਂ, ਵੈਲ ਅਵੇਅਰ ਔਰਤਾਂ ਨੂੰ ਤੁਸੀਂ ਜਨਮ ਦੇ ਰਹੇ ਹੋ ਅੱਗੇ ਤੇ ਉਹਨਾਂ ਨੂੰ ਡਿਵੈਲਪ ਕਰ ਰਹੇ ਹੋ।
ਜਿਹੜਾ ਅੱਜ ਦੀ ਪੀੜ੍ਹੀ ਹੈ ਜੀ, ਉਹਨਾਂ 'ਚ ਜੇ ਤੁਸੀਂ ਆਬਜ਼ਰਵ ਕਰਦੇ ਹੋਗੇ, ਹੰਗਾਰਾ ਕਿੰਨਾ ਕੁ ਮਿਲ ਰਿਹਾ ਕਿਤਾਬਾਂ ਨੂੰ?
ਪੰਜਾਬੀ ਜਿਹੜੇ ਹੈਗੇ ਆ, ਇੱਕ ਗੱਲ 'ਚ ਥੋੜ੍ਹਾ ਜਿਹਾ ਪਿੱਛੇ ਆ ਜੇ ਕਿ ਨਵੀਂ ਜਨਰੇਸ਼ਨ ਜਿਹੜੀ ਹਾਰਡ ਕਾਪੀ ਤੋਂ ਬਹੁਤ ਅੱਗੇ ਜਾ ਕੇ ਉਹ ਦੂਜੇ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਜਾਂ YouTube 'ਤੇ ਜਾਂ ਜਿਹੜੇ ਨਵੇਂ ਮੀਡੀਅਮ ਆ ਗਏ I T ਦੇ, ਉਸ 'ਤੇ ਚਲੇ ਗਈ ਆ ਤੇ ਅਸੀਂ ਉੱਥੇ ਪਿੱਛੇ ਆ ਜੇ, ਸਾਡੇ ਰਾਈਟਰਸ ਵੀ ਪਿੱਛੇ ਨੇ, ਸਾਡੇ ਇੰਟੈਲੈਕਚੁਅਲ ਵੀ ਪਿੱਛੇ ਨੇ।
babushahi ਦੇਖ ਰਹੇ ਹੋ ਤੁਸੀਂ। ਅੱਜ ਗੱਲਬਾਤ ਕਰਾਂਗੇ ਪੰਜਾਬੀ ਲੇਖਕ, social scientist ਅਤੇ ਕਲਚਰਲ ਐਕਟਿਵਿਸਟ Harvinder Singh ਚੰਡੀਗੜ੍ਹ ਦੇ ਨਾਲ। ਇਹਨਾਂ ਦੀ ਨਵੀਂ ਕਿਤਾਬ ਪਾਣੀ ਦਾ ਜਿਸਮ, ਉਸ ਦਾ ਲੋਕ ਅਰਪਣ ਵੀ ਹੋਇਆ, ਉਸ ਤੇ ਚਰਚਾ ਜਿਹੜੀ ਹੈ ਉਹ ਕਾਫੀ ਲੋਕਾਂ ਨੇ ਕੀਤੀ ਹੈ ਤੇ ਇਸ 'ਚ ਖਾਸ ਕੀ ਹੈ ਤੇ ਹੋਰ ਵੀ ਇਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ Harvinder Singh ਜੀ। ਮੁਬਾਰਕਾਂ ਪਹਿਲਾਂ ਤੁਹਾਨੂੰ ਇਸ ਕਿਤਾਬ ਲਈ।
ਬਹੁਤ ਬਹੁਤ ਮਿਹਰਬਾਨੀ ਜੀ, ਔਰ babushahi dot com ਜੋ ਚੈਨਲ ਹੈ ਉਸ ਦੇ ਸਰੋਤਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ, ਆਦਾਬ।
ਜੀ ਧੰਨਵਾਦ। Harvinder Singh ਜੀ, ਇਹ ਪਾਣੀ ਦਾ ਜਿਸਮ ਜਿਹੜਾ ਹੈਗਾ ਹੈ, ਤੁਸੀਂ ਟਾਈਟਲ ਦਿੱਤਾ ਹੈ, ਇਹ ਇਹਦੇ ਪਿੱਛੇ ਕੀ ਕਾਰਨ ਸੀਗਾ, ਕੀ ਪ੍ਰੇਰਨਾ ਇਹਦੇ ਵਿੱਚ?
ਇਹ ਜੋ ਪਾਣੀ ਦਾ ਜਿਸਮ ਹੈ, ਅਸਲ 'ਚ ਇੱਕ ਮੇਰੀ ਨਜ਼ਮ ਹੈ ਕਿਤਾਬ ਦੇ ਅੰਦਰ ਹੀ, ਉਸੇ ਦਾ ਟਾਈਟਲ ਹੈ। ਔਰ ਉਹ ਨਜ਼ਮ ਪੰਜਾਬ ਮਤਲਬ ਔਰਤ ਦੇ ਜੋ ਔਰਤ ਦਾ ਕਾਇਨਾਤੀ ਸਰੂਪ ਹੈ ਉਸ ਦੇ ਬਾਰੇ ਹੈ। ਆਮ ਤੌਰ 'ਤੇ ਔਰਤ ਨੂੰ ਇੱਕ ਫਿਜ਼ੀਕਲ ਬਾਡੀ ਦੇ ਤੌਰ 'ਤੇ ਸਮਝਿਆ ਜਾਂਦਾ ਹੈ। ਉਸ ਮਿੱਥ ਨੂੰ ਮੈਂ, ਉਸ ਸੋਚ ਨੂੰ ਜਾਂ ਉਸ ਸਟੀਰੀਓਟਾਈਪ ਨੂੰ ਮੈਂ ਡਿਸਮੈਂਟਲ ਕੀਤਾ ਇਹਦੇ ਵਿੱਚ ਕਿ ਔਰਤ ਜਸਟ ਇੱਕ ਫਿਜ਼ੀਕਲ ਜੋ ਸਾਨੂੰ ਦਿਖਦੀ ਹੈ ਜਾਂ ਜਿਵੇਂ ਉਸ ਨੂੰ ਲਿਆ ਜਾਂਦਾ ਹੈਗਾ ਉਹ ਨਹੀਂ ਹੈ। ਉਸ ਦਾ ਜੋ ਇਨਸਾਨੀ ਵਜੂਦ ਹੈ, ਔਰ ਸਿਰਫ ਇਨਸਾਨੀ ਹੀ ਨਹੀਂ, ਉਸ ਦਾ ਇਨਸਾਨੀ ਤੋਂ ਵੀ ਅੱਗੇ ਇੱਕ ਕਾਇਨਾਤੀ ਵਜੂਦ ਹੈ। ਔਰਤ ਇੱਕ ਕਿਸਮ ਦੀ ਨੇਚਰ ਦਾ ਇੱਕ ਦੂਸਰਾ ਰੂਪ ਹੈ, ਜੋ ਜੇ ਉਸ ਨੂੰ ਸਮਝਣਾ ਤੇ ਤੁਸੀਂ ਤੁਹਾਡੀ ਜਿਹੜੀ ਦ੍ਰਿਸ਼ਟੀ ਆ, ਤੁਹਾਡੀ ਸੋਚ ਆ, ਕਾਇਨਾਤ ਜਿੱਡੀ ਜਿਹੜੀ ਹੈਗੀ ਆ ਵਿਸ਼ਾਲ ਤੇ ਸੂਖਮ ਹੋਣੀ ਚਾਹੀਦੀ ਆ। ਇਹ ਮੈਂ ਆਪਣੀ ਨਜ਼ਮ 'ਚ ਲਿਖਿਆ ਵੀ ਕਿ ਔਰਤ ਨੂੰ ਮਿਲਣ ਲਈ ਬੰਦੇ ਜਿੱਡਾ ਨਹੀਂ, ਔਰਤ ਨੂੰ ਮਿਲਣ ਲਈ ਬੰਦਾ ਨਹੀਂ, ਮਰਦ ਨਹੀਂ, ਔਰਤ ਬਣਨਾ ਪੈਂਦਾ ਹੈ। ਔਰਤ ਨੂੰ ਮਿਲਣ ਲਈ ਬੰਦੇ ਜਿੱਡਾ ਨਹੀਂ, ਕਾਇਨਾਤ ਜਿੱਡਾ ਬਣਨਾ ਪੈਂਦਾ ਹੈ। ਸੋ ਇਹ ਜੋ ਹੈ ਮੇਰੀ ਉਹਦੇ ਵਿੱਚ ਸੋਚ ਰਹੀ ਆ ਤੇ ਉਹੀ ਟਾਈਟਲ ਹੈ।
ਅੱਛਾ, ਨਾਰਮਲੀ ਤੁਸੀਂ ਜੋ ਕੁਝ ਵੀ ਸਮਾਜ 'ਚ ਹੁੰਦਾ ਰਹਿੰਦਾ, ਉਹਨਾਂ ਤੇ ਵੀ ਤੁਸੀਂ ਗੱਲਬਾਤ ਕਰਦੇ ਰਹਿੰਦੇ ਹੋ, ਤੁਸੀਂ ਕਟਾਕਸ਼ ਵੀ ਕਰਦੇ ਰਹਿੰਦੇ ਹੋ। ਇਸ ਤੋਂ ਪਹਿਲਾਂ ਔਰਤਾਂ ਤੇ ਬੀਬੀਆਂ ਤੇ ਬਹੁਤ ਕੁਝ ਤੁਸੀਂ ਲਿਖਿਆ ਹੈ, ਤੇ ਇਹਦੇ ਵਿੱਚ ਵੀ ਕੋਈ ਉਸ ਤਰ੍ਹਾਂ ਦੀ ਕੋਈ ਜ਼ਿਕਰ ਹੈ ਕਿ ਜੋ ਮਤਲਬ ਜੋ ਜੋ ਚੀਜ਼ ਜੋ ਬਣਦੇ ਹੱਕ ਨਹੀਂ ਮਿਲਦੇ ਕਿ ਬੀਬੀਆਂ ਨੂੰ?
ਦੇਖੋ, ਮੈਂ ਆਮ ਤੌਰ ਤੇ ਜੋ ਹੈ ਜੋ ਨਾਰੀਵਾਦ ਹੈ ਜਿਸ ਨੂੰ ਕਿਹਾ ਜਾਂਦਾ, ਇੱਕ ਕਨਸੈਪਟ ਹੈ, ਇੱਕ ਆਈਡੀਓਲੋਜੀ ਹੈ, ਜਿਸ ਨੂੰ ਇਹ ਸਿਰਫ ਮੰਨਿਆ ਜਾਂਦਾ ਹੈ ਕਿ ਜੋ ਫੈਮਿਨਿਜ਼ਮ ਹੈ, ਉਹ ਫੈਮਿਨਿਜ਼ਮ ਦਾ ਇੱਕ ਸਟੀਰੀਓਟਾਈਪ ਕਨਸੈਪਟ ਜਾਂ ਆਈਡੀਓਲੋਜੀ ਇਹ ਹੈਗੀ ਆ ਕਿ ਔਰਤ ਜਿਹੜੀ ਹੈਗੀ ਆ ਲੇਖਕ ਜਾਂ ਔਰਤ ਇੰਟਲੈਕਚੁਅਲ ਜਾਂ ਔਰਤ ਐਕਟਿਵਿਸਟ, ਉਹ ਜਦੋਂ ਕੋਈ ਐਕਸ਼ਨ ਕਰਦੀ ਆ, ਔਰਤਾਂ ਦੇ ਹੱਕ 'ਚ ਕੋਈ ਗੱਲ ਕਰਦੀ ਹੈ, ਤਾਂ ਉਹੀ ਫੈਮਿਨਿਜ਼ਮ ਮੰਨਿਆ ਜਾਂਦਾ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਮੈਂ ਇਹ ਸਮਝਦਾ ਕਿ ਮਰਦ ਵੀ ਜੇ ਉਹ ਸੰਵੇਦਨਸ਼ੀਲ ਹੈ ਤੇ ਉਹ ਇਸ ਕਰਕੇ ਨਹੀਂ ਲਿਖਦਾ ਕਿਸੇ ਦੇ ਹੱਕ 'ਚ, ਭਾਵੇਂ ਉਹ ਔਰਤ ਹੈ, ਭਾਵੇਂ ਦਲਿਤ ਹੈ, ਭਾਵੇਂ ਕੋਈ ਹੋਰ ਸੈਕਸ਼ਨ ਆ, ਬਈ ਉਹ ਔਰਤ ਹੈ, ਇਸ ਕਰਕੇ ਨਹੀਂ ਉਹ ਲਿਖਦਾ ਕਿ ਉਹ ਦਲਿਤ ਹੈ, ਇਸ ਕਰਕੇ ਲਿਖਦਾ ਕਿ ਉਹ ਇੱਕ ਇਨਸਾਨੀ ਨਜ਼ਰੀਏ ਤੋਂ ਉਹਦੇ ਨਾਲ ਧੱਕਾ ਹੋ ਰਿਹਾ ਔਰ ਇੱਕ ਇਨਸਾਨੀ ਹੱਕ ਜਿਹੜਾ ਉਹਦਾ ਬੁਨਿਆਦੀ ਹੈ ਉਹ ਉਹਨੂੰ ਮਿਲਣਾ ਚਾਹੀਦਾ, ਔਰ ਬਰਾਬਰੀ ਦਾ ਹੱਕ ਹਰ ਇਨਸਾਨ ਦਾ ਬੁਨਿਆਦੀ ਹੱਕ ਹੈ। ਤੇ ਉਸ ਨਜ਼ਰੀਏ ਤੋਂ ਮੇਰੇ ਹਿਸਾਬ ਨਾਲ ਹਰ ਜੋ ਲੇਖਕ ਆ ਉਸ ਨੂੰ ਉਹ ਉਹ ਨਾਰੀਵਾਦੀ ਵੀ ਹੈ, ਉਹ ਦਲਿਤਵਾਦੀ ਵੀ ਹੈ। ਸੋ ਇਸ ਕਰਕੇ ਮੇਰੀ ਜਿਹੜੀ ਹੈਗੀ ਹੈ ਇਸ ਕਿਤਾਬ ਦੇ ਵਿੱਚ ਬਹੁਤ ਸਾਰੀਆਂ, ਪਾਤਰ ਸਾਹਿਬ ਨੇ ਵੀ ਜਿਵੇਂ ਇਸ ਮੁੱਖ ਉਹਦੇ ਜਿਹੜਾ ਲਿਖਿਆ ਇਹਦੇ ਬਾਰੇ, ਉਹਦੇ 'ਚ ਲਿਖਿਆ ਕਿ ਇਹ ਜੋ ਇੱਕ ਨਾਰੀ ਸੰਵੇਦਨਾ ਦੀ ਇਸ ਦੇ ਵਿੱਚ ਬਹੁਤ ਖੂਬਸੂਰਤ ਪੇਸ਼ਕਾਰੀ ਕੀਤੀ ਗਈ ਹੈ। ਗਿੱਲ ਸਾਹਿਬ ਨੇ, ਗੁਰਭਜਨ ਗਿੱਲ ਜੀ ਨੇ ਵੀ ਇਸ ਆਪਣੀ ਇੰਟਰੋਡਕਸ਼ਨ ਜਿਹੜੀ ਦਿੱਤੀ ਹੈ ਕਿਤਾਬ ਦੀ, ਉਹਦੇ 'ਚ ਲਿਖਿਆ ਹੈ ਕਿ ਇਹ ਬਹੁਤ ਸਾਰੀਆਂ ਜਿਹੜੀਆਂ ਨਾਰੀ ਦੀਆਂ ਨਾਲ ਸੰਬੰਧਿਤ ਪਰਤਾਂ ਫਰੋਲੀਆਂ ਗਈਆਂ ਨੇ, ਉਹਨਾਂ ਨਾਲ ਜੋ ਸ਼ੋਸ਼ਣ ਹੁੰਦਾ ਰਿਹਾ। ਸੋ ਕਹਿਣ ਦਾ ਇਹ ਭਾਵ ਆ ਕਿ ਮੇਨ ਜਿਹੜੀ ਹੈਗੀ ਆ ਮੇਰੀ ਇਹਦੇ 'ਚ ਇਹ ਰਹੀ ਆ ਕਿ ਜੋ ਟਿਪੀਕਲ ਨਾਰੀਵਾਦ ਹੈ, ਜਿਸ ਦੇ ਵਿੱਚ ਇੱਕ ਖਾਸ ਕਿਸਮ ਦੀ ਬਹੁਤਾ ਨਾਰੀਵਾਦ ਐਂਟੀ ਮੇਲ ਜੋ ਹੈ ਉਹ ਮਤਲਬ ਇੱਕ ਕਿਸਮ ਦਾ ਐਂਟੀ ਮੇਲ ਫੀਲਿੰਗ ਨਾਲ ਡਿਵੈਲਪ ਹੋਇਆ ਹੈ, ਜਦ ਕਿ ਸਾਡਾ ਮਕਸਦ ਤਾਂ ਇੱਕ ਨੂੰ ਉੱਪਰ ਤੇ ਦੂਜੇ ਨੂੰ ਥੱਲੇ ਕਰਨਾ ਨਹੀਂ ਹੈ। ਸਾਡਾ ਮਕਸਦ ਬਰਾਬਰੀ ਔਰ ਉਹਨਾਂ ਦੇ ਵਿੱਚ ਸਹਿ ਹੋਂਦ ਔਰ ਹਾਰਮੋਨੀ ਪੈਦਾ ਕਰਨਾ। ਅਸੀਂ ਜਿਹੜਾ ਹੈਗਾ ਸਾਰਿਆਂ ਨੂੰ ਇਹ ਚਾਹੁੰਦੇ ਹਾਂ ਕਿ ਜੇ ਜੇ ਕੋਈ ਵੀ ਸੈਕਸ਼ਨ ਪਿੱਛੇ ਆ ਸਮਾਜ ਦਾ, ਤੇ ਉਹ ਸਿਰਫ ਉਹ ਸੈਕਸ਼ਨ ਹੀ ਪਿੱਛੇ ਨਹੀਂ, ਉਹਦਾ ਸਮਾਜ ਦੇ ਉੱਤੇ ਵੀ ਬਹੁਤ ਮਾੜਾ ਅਸਰ ਪੈਂਦਾ। ਮੈਂ ਆਪਣੀਆਂ ਨਜ਼ਮਾਂ 'ਚ ਲਿਖਿਆ ਕਿ ਜੇ ਤੁਸੀਂ ਔਰਤ ਦੇ ਹੱਕਾਂ 'ਚ ਇਸ ਕਰਕੇ ਨਹੀਂ ਤੁਸੀਂ ਖੜਨਾ ਜਾਂ ਲੜਨਾ ਕਿ ਉਹ ਔਰਤ ਦੇ ਹੱਕ ਨੇ, ਇਹ ਤੁਸੀਂ ਆਪਣੀ ਭਲਾਈ ਵਾਸਤੇ ਵੀ ਕਰਨਾ ਹੈ ਕਿ ਤੁਹਾਨੂੰ ਅੱਛੀ ਬੀਵੀ, ਅੱਛੀ ਬੇਟੀ, ਅੱਛੀ ਮਾਂ, ਭੈਣ ਤਾਂ ਹੀ ਮਿਲੂਗੀ ਜੇ ਤੁਸੀਂ ਕੋਈ ਪੜ੍ਹੀਆਂ ਲਿਖੀਆਂ, ਬਰਾਬਰੀ ਕਰਨ ਵਾਲੀਆਂ, ਵੈਲ ਅਵੇਅਰ ਔਰਤਾਂ ਨੂੰ ਤੁਸੀਂ ਜਨਮ ਦੇ ਰਹੇ ਹੋ ਅੱਗੇ ਤੇ ਉਹਨਾਂ ਨੂੰ ਡਿਵੈਲਪ ਕਰ ਰਹੇ ਹੋ। ਸੋ ਇਹ ਬੁਨਿਆਦੀ ਤੌਰ ਤੇ ਸਮਾਜ ਦੇ ਹੱਕ ਦੀ ਲੜਾਈ ਹੈ।
ਕਿੰਨੀਆਂ ਕਿਤਾਬਾਂ ਤੁਸੀਂ ਲਿਖ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਮੇਰੀਆਂ ਚਾਰ ਕਿਤਾਬਾਂ ਪੋਇਟਰੀ ਦੀਆਂ ਤੇ ਇੱਕ ਕਿਤਾਬ ਮੈਂ ਸਪੈਸ਼ਲ ਟੈਕਸਟ ਬੁੱਕ ਕਹਿ ਲਓ ਉਹਨੂੰ ਜਾਂ ਟੀਚਿੰਗ ਮਟੀਰੀਅਲ ਆ ਉਹ ਉਹ ਜੋ ਪੰਜਾਬ ਤੋਂ ਬਾਹਰ ਪੰਜਾਬੀ ਵੱਸਦੇ ਆ, ਲਗਭਗ ਇੱਕ ਕਰੋੜ ਪੰਜਾਬੀ ਆਪਣਾ ਪੰਜਾਬ ਤੋਂ ਬਾਹਰ ਵੱਸਦਾ ਹੈਗਾ ਦੂਜੀਆਂ ਸਟੇਟਾਂ 'ਚ ਜਾਂ ਅਦਰ ਕੰਟਰੀ 'ਚ, ਉਹ ਲਿਖੀ ਆ ਮੈਂ ਕਿ ਹਿੰਦੀ ਮੀਡੀਅਮ ਰਾਹੀਂ ਪੰਜਾਬੀ ਸਿਖਾਉਣ ਦਾ ਉਪਰਾਲਾ ਕੀਤਾ ਮੈਂ ਉਹਦੇ 'ਚ, ਤੇ ਉਹ ਇੱਕ ਇਸ ਤਰ੍ਹਾਂ ਦੀ ਕਿਤਾਬ ਹੈ। ਤੇ ਚਾਰ ਮੇਰੀਆਂ ਪੋਇਟਰੀ ਦੀਆਂ ਬੁੱਕਸ ਨੇ। ਬਾਕੀ ਇਹ ਜਿਹੜੀ ਕਿਤਾਬ ਆ ਸ਼ਾਹਮੁਖੀ 'ਚ ਵੀ ਪਬਲਿਸ਼ ਹੋਈ ਹੈ ਪਾਕਿਸਤਾਨ 'ਚੋਂ, ਲਾਹੌਰ ਤੋਂ। ਔਰ ਇਸ ਤਰ੍ਹਾਂ ਮਤਲਬ ਜਿਹੜਾ ਹੈਗਾ ਹੁਣ ਤੱਕ ਮੇਰੀਆਂ ਇਹ ਕੁੱਲ ਪੰਜ ਕਿਤਾਬਾਂ ਨੇ, ਚਾਰ ਪੋਇਟਰੀ ਦੀਆਂ।
ਜਿਹੜਾ ਅੱਜ ਦੀ ਪੀੜ੍ਹੀ ਹੈ ਜੀ, ਉਹਨਾਂ 'ਚ ਜੇ ਤੁਸੀਂ ਆਬਜ਼ਰਵ ਕਰਦੇ ਹੋਗੇ, ਹੰਗਾਰਾ ਕਿੰਨਾ ਕੁ ਮਿਲ ਰਿਹਾ ਕਿਤਾਬਾਂ ਨੂੰ?
ਗੱਲ ਇਹ ਹੈ ਕਿ ਸਾਡੀ ਜਿਹੜੀ ਹੈਗੀ ਆ ਹੁੰਗਾਰਾ, ਦੇਖੋ ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਕਿ ਚੰਗੀਆਂ ਚੀਜ਼ਾਂ ਪੜ੍ਹੀਆਂ ਵੀ ਬਹੁਤ ਜਾ ਰਹੀਆਂ ਨੇ ਤੇ ਮਾੜੀਆਂ ਚੀਜ਼ਾਂ ਲਿਖੀਆਂ ਬਹੁਤ ਜਾ ਰਹੀਆਂ ਤੇ ਉਹ ਨਹੀਂ ਪੜ੍ਹੀਆਂ ਜਾ ਰਹੀਆਂ। ਸੋ ਕੁਆਲਿਟੀ 'ਤੇ ਡਿਪੈਂਡ ਕਰਦਾ ਹੈ। ਔਰ ਦੂਸਰਾ ਮੈਂ ਇਹ ਸਮਝਦਾ ਕਿ ਅਸੀਂ ਪੰਜਾਬੀ ਜਿਹੜੇ ਹੈਗੇ ਆ ਇੱਕ ਗੱਲ 'ਚ ਥੋੜ੍ਹਾ ਜਿਹਾ ਪਿੱਛੇ ਆ ਜੇ ਕਿ ਅਸੀਂ ਜਿਹੜਾ ਮਟੀਰੀਅਲ ਹੈ ਲਿਟਰੇਰੀ, ਉਹ ਸਿਰਫ ਕਿਤਾਬ ਦੀ ਜਿਹੜੀ ਹਾਰਡ ਕਾਪੀ ਆ ਉੱਥੋਂ ਤੱਕ ਸੀਮਤ ਆ, ਜਦ ਕਿ ਨਵੀਂ ਜਨਰੇਸ਼ਨ ਜਿਹੜੀ ਹਾਰਡ ਕਾਪੀ ਤੋਂ ਬਹੁਤ ਅੱਗੇ ਜਾ ਕੇ ਉਹ ਦੂਜੇ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਜਾਂ YouTube 'ਤੇ ਜਾਂ ਜਿਹੜੇ ਨਵੇਂ ਮੀਡੀਅਮ ਆ ਗਏ I T ਦੇ, ਉਸ 'ਤੇ ਚਲੇ ਗਈ ਆ, ਤੇ ਅਸੀਂ ਉੱਥੇ ਪਿੱਛੇ ਆ ਜੇ। ਸਾਡੇ ਰਾਈਟਰਸ ਵੀ ਪਿੱਛੇ ਨੇ, ਸਾਡੇ ਇੰਟਲੈਕਚੁਅਲ ਵੀ ਪਿੱਛੇ ਨੇ। ਔਰ ਇਸ ਫਰੰਟ 'ਤੇ ਵੀ ਮੈਂ ਅੱਜ ਤੋਂ ਘੱਟੋ ਘੱਟ ਪੰਦਰਾਂ ਸਾਲ, ਦੋ ਹਜ਼ਾਰ ਦਸ ਬਾਰਾਂ ਤੋਂ ਮੈਂ ਰਾਈਟ ਬਹੁਤ ਸਾਰੇ ਆਰਟੀਕਲ ਲਿਖੇ ਆ ਕਿ ਸਾਨੂੰ ਇਸ ਫਰੰਟ 'ਤੇ ਬਹੁਤ ਕੁਝ ਕਰਨ ਦੀ ਲੋੜ ਆ, ਸਾਨੂੰ ਵਿਕੀਪੀਡੀਆ ਦੇ ਉੱਤੇ ਕੰਮ ਕਰਨ ਦੀ ਲੋੜ ਆ, ਸਾਨੂੰ ਜਿਹੜਾ ਹੈਗਾ ਇਹ ਜਿਹੜੇ ਮੀਡੀਆ ਦੇ ਦੂਜੇ ਫਾਰਮ ਨੇ, YouTube ਤੇ ਕੰਟੈਂਟ ਪਾਉਣ ਦੀ ਲੋੜ ਹੈ। ਔਰ ਖਾਸ ਤੌਰ ਤੇ ਜਿਹੜੀ ਨਵੀਂ ਜਨਰੇਸ਼ਨ ਜਿਹੜੀ ਲਿਟਰੇਰੀ ਹੁੰਦੀ ਹੈ, ਉਹ ਰੀਡਰ ਤੇ Writer ਕਿੱਥੋਂ ਪੈਦਾ ਹੁੰਦੇ ਆ? ਜਦੋਂ ਤੁਹਾਡੇ ਬੱਚੇ ਜਿਹੜੇ ਹੈਗੇ ਆ, ਪੌਦ ਆ ਜਿਹਨੂੰ ਆਪਾਂ ਕਹਿੰਦੇ, ਉਹ ਲਿਟਰੇਚਰ ਨਾਲ ਜੁੜਨਗੇ। ਉਹ ਸਾਡਾ ਸੋਰਸ ਸੁੱਕਦਾ ਜਾ ਰਿਹਾ, ਕਿਉਂਕਿ ਨਾ ਸਾਡੇ ਕੋਲ ਕੋਈ ਇਹੋ ਜਿਹਾ ਚੈਨਲ ਹੈ। ਬੱਚੇ ਦੇਖਦੇ ਹੈਗੇ ਆ ਆਪਣਾ ਚੈਨਲਾਂ ਤੇ, ਤੇ ਉਹ ਜਿਹੜੇ ਕਾਰਟੂਨ ਜਿਹੜੇ ਹੈਗੇ ਆ, ਉਹ ਜਾਂ ਚਾਈਨਾ ਵਾਲੇ ਦੇਖਦੇ ਜਾਂ ਅਮਰੀਕਾ ਵਾਲੇ, ਤੇ ਸਾਡੇ ਆਪਣਿਆਂ ਨੇ ਕੁਝ ਪੈਦਾ ਨਹੀਂ ਕੀਤਾ। ਇਸ ਕਰਕੇ ਲਿਟਰੇਚਰ ਨਾਲ ਅਸੀਂ ਜੋੜਨ ਦੀ ਇਹਦੀ ਲੋੜ ਬਹੁਤ ਆ ਕਿ ਪੰਜਾਬੀ ਦਾ ਕੰਟੈਂਟ ਅੱਛੀ ਫਾਰਮ ਦੇ ਵਿੱਚ ਔਰ ਅੱਛਾ ਜਿਹੜਾ ਕੰਟੈਂਟ ਆ, ਉਸ ਨੂੰ ਵੱਧ ਤੋਂ ਵੱਧ ਨਾਰਮਲ ਜਿਹੜਾ ਅੱਜ ਕੱਲ੍ਹ ਮਾਡਰਨ ਮੀਡੀਆ ਹੈ, ਉਸ ਤੇ ਲਿਆਂਦਾ ਜਾਵੇ।
ਅੱਛਾ, ਬਤੌਰ social scientist ਤੁਸੀਂ Punjab ਦੀ economy ਨੂੰ ਕਿਵੇਂ ਦੇਖਦੇ ਹੋ?
ਔਰ ਦੇਖੋ, ਬੇਸਿਕਲੀ ਮੇਰਾ ਆਪਣਾ ਸਬਜੈਕਟ ਮੇਨ ਤਾਂ ਇਕਨੋਮਿਕਸ ਹੀ ਹੈ। ਇਸ ਪਾਸੇ ਮੈਂ ਮੇਰਾ ਇਹ ਸਬਜੈਕਟ, ਮਦਰ ਟੰਗ ਵਾਸਤੇ ਕੋਈ ਸਬਜੈਕਟ ਪੜ੍ਹਨ ਦੀ ਲੋੜ ਨਹੀਂ ਹੁੰਦੀ, ਇਸ ਕਰਕੇ ਮੈਂ, ਹਾਲਾਂਕਿ ਮੈਂ ਪਿਛਲੇ ਦੋ ਸਾਲ ਪਹਿਲਾਂ ਹੀ ਐਮ ਏ ਪੰਜਾਬੀ ਵੀ ਕੀਤੀ ਹੈ। ਮੇਰੀ ਜੌਬ we as a joint director ਮੈਂ ਇਕਨੋਮਿਕ ਐਡਵਾਈਜ਼ਰ ਔਰ ਪਲੈਨਿੰਗ ਡਿਪਾਰਟਮੈਂਟ 'ਚ ਮੈਂ ਰਿਹਾ ਹੈਗਾ। ਸੋ Punjab ਦੀ economy ਦਾ ਦੇਖੋ ਮੇਨ ਇਹ ਆ ਕਿ ਇਹਦੇ ਵਿੱਚ ਸਾਨੂੰ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਆ, ਉਹ ਹੈ ਕਿ ਸਾਡਾ ਫਿਸਕਲ ਡੈਫਿਸਿਟ ਬਹੁਤ ਜ਼ਿਆਦਾ ਵੱਧ ਚੁੱਕਿਆ। ਔਰ ਇਹ ਜਿਹੜੀ ਹੈਗੀ ਆ, ਇਹਦੀ ਮੇਨ ਰੀਜ਼ਨ ਹੈਗਾ ਉਹ ਮਤਲਬ Punjab ਦੇ ਫਿਸਕਲ ਡੈਫਿਸਿਟ ਦਾ ਮੇਨ ਰੀਜ਼ਨ ਹੈਗਾ ਨੈਸ਼ਨਲ ਇਸ਼ੂ। ਜਦੋਂ ਸਾਡੀ ਪ੍ਰੋਬਲਮ ਆਈ ਸੀ ਟੈਰਰਿਜ਼ਮ ਦੀ, ਸੋ ਉਹ ਇੱਕ ਨੈਸ਼ਨਲ ਇਸ਼ੂ ਸੀਗਾ। ਉਸ ਤੋਂ ਬਾਅਦ ਉਸ ਸਮੇਂ ਦੌਰਾਨ ਬਹੁਤ ਸਾਰੇ ਖਰਚੇ ਵਧੇ, ਬਹੁਤ ਸਾਰੇ ਜ਼ਿਲ੍ਹੇ ਐਡ ਹੋਏ ਸਾਡੇ, ਬਹੁਤ ਸਾਰੇ ਡਿਸਟ੍ਰਿਕਟ ਪੁਲਿਸ ਆਫੀਸਰ ਜਿਹੜੇ ਹੈਗੇ ਆ ਮਤਲਬ ਵਧਾਏ ਗਏ, ਡਿਸਟ੍ਰਿਕਟ ਜਿਹੜੇ ਹੈਗੇ ਆ ਪੁਲਿਸ ਦੇ ਜ਼ਿਲ੍ਹੇ ਵਧਾ ਦਿੱਤੇ ਗਏ, ਲਾਅ ਐਂਡ ਆਰਡਰ ਤੇ ਬਹੁਤ ਖਰਚਾ ਵੱਧ ਗਿਆ। ਲੇਕਿਨ ਜਦੋਂ ਟੈਰਰਿਜ਼ਮ ਖਤਮ ਹੋ ਗਿਆ, ਉਹ ਉਸ ਹਿਸਾਬ ਨਾਲ ਬਾਅਦ ਚ ਘਟਿਆ ਨਹੀਂ ਹੈ। ਦੂਸਰਾ ਜੋ ਨੈਸ਼ਨਲ ਇਸ਼ੂ ਸੀਗਾ, ਬਟ ਉਹ ਪਾਸ ਸਟੇਟ ਤੇ ਗਲ ਦਿੱਤਾ ਗਿਆ। ਮੈਂ ਕਿਸੇ ਵੀ ਪਾਰਟੀ ਨੂੰ ਇਹਦੇ 'ਚ ਬਲੇਮ ਨਹੀਂ ਕਰਦਾ, ਕਿਉਂਕਿ ਸਾਰੀਆਂ ਪਾਰਟੀਆਂ ਹੈਲਪਲੈਸ ਰਹੀਆਂ। ਇਹਦੇ ਵਿੱਚ ਮੈਂ ਸੈਂਟਰ ਨੂੰ ਜ਼ਰੂਰ ਸਮਝਦਾ ਕਿ ਉਹਨਾਂ ਨੇ ਸਾਡੀ ਸਪੋਰਟ ਨਹੀਂ ਕੀਤੀ, ਔਰ ਜਿਹੜਾ ਨੈਸ਼ਨਲ ਇਸ਼ੂ ਸੀਗਾ ਉਸ ਹਿਸਾਬ ਨਾਲ ਉਹਨਾਂ ਨੂੰ ਸਾਨੂੰ ਨੈਸ਼ਨਲ ਇਸ਼ੂ ਸਮਝ ਕੇ ਸਾਨੂੰ ਇਹ ਕਰਜ਼ੇ ਨੂੰ ਸ਼ੇਅਰ ਕਰਨਾ ਚਾਹੀਦਾ ਸੀ ਜਾਂ ਇਸ ਨੂੰ ਵੇਵ ਆਫ ਕਰਨਾ ਚਾਹੀਦਾ ਸੀਗਾ। ਉਹਦੇ ਵਿੱਚ ਜਿਹੜਾ ਹੋਇਆ ਇਹ ਕਿ ਸਾਡੀ ਜਿਹੜੀ ਹੈਗੀ ਆ, ਅਸੀਂ Punjab ਨੇ ਜਦੋਂ ਲੜਾਈ ਲੜੀ, ਪਹਿਲਾਂ ਤਾਂ ਭੁੱਖਮਰੀ ਦੇ ਖਿਲਾਫ ਲੜੀ ਅਸੀਂ ਲੜਾਈ, ਉਹਦੇ ਵਿੱਚ ਅਸੀਂ ਮਿੱਟੀ, ਪਾਣੀ, ਹਵਾ ਤਬਾਹ ਕਰ ਲਏ ਨੈਸ਼ਨਲ ਲੈਵਲ ਨੂੰ ਫੀਡ ਕਰਨ ਵਾਸਤੇ। ਅਸੀਂ ਪੰਜਾਹ ਪਰਸੈਂਟ ਤੱਕ ਕੰਟਰੀਬਿਊਸ਼ਨ ਨੈਸ਼ਨਲ ਲੈਵਲ ਤੇ ਦਿੰਦੇ ਰਹੇ ਹਾਂ। ਲੇਕਿਨ ਜਦੋਂ ਸਾਨੂੰ ਕੁਛ ਲੋੜ ਪੈਂਦੀ ਆ, ਸਾਡੇ ਤੇ ਭੀੜ ਆਉਂਦੀ ਆ, ਤੇ ਸਾਡੇ ਨਾਲ ਦੇਣ ਵੇਲੇ ਕੋਈ ਇਹੋ ਜਿਹੇ ਫਾਰਮੂਲੇ ਬਣਾ ਦਿੱਤੇ ਜਾਂਦੇ ਆ ਕਿ ਸਾਨੂੰ ਹੁਣ ਇੱਕ ਗਾਡਗਿਲ ਫਾਰਮੂਲਾ ਹੈਗਾ ਇਕਨੋਮਿਕ economy ਦਾ, ਨੈਸ਼ਨਲ ਲੈਵਲ ਤੇ ਜਦੋਂ ਤੁਹਾਨੂੰ ਫੰਡਸ ਦੇਣੇ ਹੈਗੇ, ਉਹ ਗਾਡਗਿਲ ਫਾਰਮੂਲਾ ਲਾਇਆ ਜਾਂਦਾ, ਜਿਹਦੇ ਵਿੱਚ ਜਿਹੜੀ ਜਿਹੜਾ ਬੰਦਾ ਘੱਟ ਡਿਵੈਲਪਡ ਹੈ, ਜਿਹੜਾ ਗਰੀਬ ਆ ਤੇ ਜਿਹਦੀ ਪਾਪੂਲੇਸ਼ਨ ਘੱਟ ਵੱਧ ਆ, ਉਹਨਾਂ ਨੂੰ ਪੈਸਾ ਜ਼ਿਆਦਾ ਜਾਂਦਾ। ਪੰਜਾਬ ਦੋਨੋਂ ਇਹਦਾ ਇਸ ਪੱਖੋਂ ਦੋਨਾਂ ਗੱਲਾਂ 'ਚ ਮਾਰ ਖਾ ਜਾਂਦਾ। ਸਾਡੀ ਪਾਪੂਲੇਸ਼ਨ ਵੀ ਘੱਟ ਆ ਤੇ ਅਸੀਂ ਹੈ ਵੀ ਡਿਵੈਲਪਡ ਆ। ਹੁਣ ਡਿਵੈਲਪਡ ਹੋਣ ਦਾ ਅਸੀਂ ਜੇ ਤਰੱਕੀ ਕਰ ਲਈਏ ਤਾਂ ਸਾਨੂੰ ਨੁਕਸਾਨ ਥੋੜ੍ਹਾ, ਸਾਨੂੰ ਇਨਸੈਂਟਿਵ ਦੇਣਾ ਚਾਹੀਦਾ। ਸੋ ਮੈਂ ਸਮਝਦਾ ਕਿ ਸਰਕਾਰਾਂ ਨੂੰ, ਸਟੇਟ ਗੌਰਮੈਂਟ ਨੂੰ ਵੀ ਇਹਨਾਂ ਫਰੰਟ ਦੇ ਉੱਤੇ ਕੰਮ ਕਰਨ ਦੀ ਲੋੜ ਆ ਬਈ ਸਾਡਾ ਜਿਹੜਾ ਹੈਗਾ, ਮੈਂ ਤਾਂ ਇਹ ਵੀ ਕਹੂੰਗਾ ਕਿ ਜੋ ਸਾਡਾ ਜੋ ਸਾਡੀ ਹਵਾ, ਪਾਣੀ, ਮਿੱਟੀ ਤਬਾਹ ਤੇ ਦੂਸ਼ਿਤ ਹੋ ਗਏ ਆ, ਇਹਦੀ ਭਰਪਾਈ ਵਾਸਤੇ ਫੁੱਲ ਫਲੈਜ ਪੈਕੇਜ ਸਾਨੂੰ ਸੈਂਟਰ ਗੌਰਮੈਂਟ ਨੂੰ ਦੇਣਾ ਚਾਹੀਦਾ। ਸਾਨੂੰ ਸਾਰੇ ਹਰ ਪੰਜਾਬੀ ਨੂੰ ਇਸ ਲਈ ਜ਼ੋਰ ਲਾਉਣ ਦੀ ਲੋੜ ਹੈ। ਅਦਰਵਾਈਜ਼ ਆਉਣ ਵਾਲਾ ਸਮਾਂ ਜਿਹੜਾ ਬਹੁਤ ਖਤਰਨਾਕ ਆ ਤੇ ਰੇਗਿਸਤਾਨ ਵੀ ਇਹ ਬਣ ਜੂਗਾ ਪੰਜਾਬ। ਤੇ ਪਿੱਛੇ ਆਪਾਂ ਦੇਖਿਆ ਤਪਸ਼ ਕਿੰਨੀ ਵਧੀ ਆ ਤੇ ਇਹ ਜਿਹੜੀ ਚੀਜ਼ ਆ, ਔਰ ਥੱਲੇ ਸਾਡਾ ਪਾਣੀ ਜਿਹੜਾ ਹੈਗਾ, ਪਾਣੀ ਦਾ ਘੜਾ ਸਾਡਾ ਖਾਲੀ ਹੋਈ ਜਾ ਰਿਹਾ ਡੇ ਬਾਏ ਡੇ। ਤੇ ਇਹ ਇੱਕ ਇਹ ਮਤਲਬ ਥੱਲੇ ਸਾਡਾ ਸਾਰਾ ਹੀ ਸਰਮਾਇਆ ਹੇਠਲਾ ਵੀ ਖਤਮ ਹੋ ਗਿਆ, ਧਰਤੀ ਦੇ ਉਤਲਾ ਵੀ ਖਤਮ ਕਰ ਲਿਆ। ਸੋ ਮੈਂ ਸਮਝਦਾ ਕਿ ਇਹਦੇ 'ਚ ਸਿਰਫ ਸਰਕਾਰਾਂ ਨੂੰ ਨਹੀਂ, ਸਰਕਾਰਾਂ ਵੀ ਤਾਂ ਹੀ ਕਰਦੀਆਂ ਜੇ ਪ੍ਰੈਸ਼ਰ ਬਣਾਇਆ ਜਾਵੇ। ਸਟੇਟ ਗੌਰਮੈਂਟ ਤੇ ਵੀ ਪ੍ਰੈਸ਼ਰ ਬਣਾਉਣ ਦੀ ਲੋੜ ਹੈ ਤੇ ਸਟੇਟ ਗੌਰਮੈਂਟ ਨੂੰ ਸੈਂਟਰ ਤੇ, ਔਰ ਹਰ ਪੰਜਾਬੀ ਨੂੰ, ਪੰਦਰਾਂ ਕਰੋੜ ਅਸੀਂ ਵਰਲਡ 'ਚ ਪੰਜਾਬੀ ਆ, ਹਰ ਪੰਜਾਬੀ ਨੂੰ ਆਪਣੇ ਪੰਜਾਬ ਦੇ ਭਵਿੱਖ ਲਈ, ਪੰਜਾਬ ਦੀ ਭਲਾਈ ਲਈ ਇਸ ਫਰੰਟ ਤੇ ਬਹੁਤ ਕੰਮ ਕਰਨ ਦੀ ਲੋੜ ਹੈ, ਬਹੁਤ ਇਕਜੁੱਟ ਹੋਣ ਦੀ ਲੋੜ ਹੈ। ਈਵਨ ਕਿ ਤੁਹਾਡੇ ਅਕਰੋਸ ਪਾਰਟੀ, ਤੁਹਾਡੀਆਂ ਪਾਰਟੀ ਦੀਆਂ ਆਈਡੀਓਲੋਜੀ ਤੋਂ ਭੁੱਲ ਕੇ, ਕਿਉਂਕਿ ਜੇ ਪੰਜਾਬ ਹੀ ਨਾ ਬਚਿਆ ਤਾਂ ਤੁਸੀਂ ਪਾਰਟੀਆਂ ਵੀ ਕਿੱਥੇ ਰਹਿਣੀਆਂ ਫਿਰ। ਤੇ ਇਸ ਕਰਕੇ ਇਹ ਮਸਲੇ ਜਿਹੜੇ ਹੈਗੇ ਆ, ਸਾਨੂੰ ਛੋਟੀਆਂ ਰਾਜਨੀਤੀਆਂ ਤੋਂ ਉੱਪਰ ਉੱਠ ਕੇ ਸੋਚਣ ਦੀ ਲੋੜ ਆ ਤੇ ਪੰਜਾਬ ਨੂੰ ਬਚਾਉਣਾ ਜੇ ਸਾਰੇ ਪੰਜਾਬੀ ਨੂੰ ਇਕਮਿੱਠ ਹੋ ਕੇ ਭਾਸ਼ਾ, ਸੱਭਿਆਚਾਰ, ਤੁਹਾਡਾ ਜਿਹੜਾ ਹੈਗਾ ਐਨਵਾਇਰਮੈਂਟ, ਇਹ ਇਸ਼ੂ ਜਿਹੜੇ ਹੈਗੇ ਆ, ਇਹ ਪਾਰਟੀਆਂ ਦੇ ਇਸ਼ੂ ਨਹੀਂ ਹੁੰਦੇ। ਇਹ ਮਤਲਬ ਉਹਦੇ ਵਿੱਚ ਭਰਾਵਾਂ 'ਚ ਵੀ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ, ਪਰ ਜਦੋਂ ਪਰਿਵਾਰ ਦਾ ਮਸਲਾ ਆਉਂਦਾ ਤਾਂ ਫਿਰ ਇਕੱਠੇ ਹੁੰਦੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਇਸ ਫਰੰਟ ਤੇ ਬਹੁਤ ਸੋਚਣ ਦੀ ਤੇ ਐਕਸ਼ਨ ਆਉਣ ਦੀ ਲੋੜ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਹਰਵਿੰਦਰ ਸਿੰਘ ਚੰਡੀਗੜ੍ਹ ਦੇ ਨਾਲ ਤੇ ਇਹਨਾਂ ਨੇ ਆਪਣੀ ਨਵੀਂ ਕਿਤਾਬ ਜਿਹੜੀ ਹੈ ਪਾਣੀ ਦਾ ਜਿਸਮ, ਉਹਦੇ ਬਾਰੇ ਵੀ ਚਰਚਾ ਕੀਤੀ ਹੈ, ਕਿੱਥੋਂ ਪ੍ਰੇਰਨਾ ਮਿਲੀ ਤੇ ਨਾਲ ਹੀ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਵੀ ਖੁੱਲ੍ਹ ਕੇ ਬੋਲੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.